ਕੀ ਨਾਮ ਹੈ ਜੀ?
ਮੈਂ ਰਾਜ ਸਿੰਘ ਥੇੜੀ, ਜ਼ਿਲ੍ਹਾ ਆਗੂ ਬੀਕੇ ਏਕਤਾ ਆਜ਼ਾਦ।
ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜਾ ਬਜਟ ਪੇਸ਼ ਹੋਇਆ ਹੈ, ਕਿ ਤ- ਤੁਸੀਂ ਸੰਤੁਸ਼ਟ ਹੋ ਉਸ ਬਜਟ ਤੋਂ?
ਦੇਖੋ, ਸੰਤੁਸ਼ਟੀ ਕਿਵੇਂ ਹੁੰਦੀ ਹੈ ਬਜਟ ਤੋਂ? ਉਹੀ ਬਜਟ ਘੜਿਆ ਘੜਾਇਆ ਜਵਾਬ ਸਰਕਾਰ ਦਾ। ਐਮਐਸਪੀ ਗਰੰਟੀ ਕਾਨੂੰਨ ਮੰਗ ਰਿਹਾ ਹੈ ਕਿਸਾਨ, ਪਰ ਉਹ ਵਾਰ-ਵਾਰ ਕਰਜ਼ਾ ਵਧਾਉਣ ਦੀਆਂ ਗੱਲਾਂ ਕਰਦੀ ਹੈ ਸਰਕਾਰ। ਕੋਈ ਸਪੈਸ਼ਲ ਕਿਸਾਨਾਂ ਵਾਸਤੇ, ਕਿਸਾਨੀ ਕਿੱਤੇ ਵਾਸਤੇ ਕੋਈ ਸਪੈਸ਼ਲ ਬਜਟ ਬਜਟ ਨਹੀਂ ਰੱਖਿਆ ਗਿਆ। ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਨੇ ਬੜਾ ਜ਼ੋਰਦਾਰ ਮੰਗ ਕੀਤੀ ਗਈ ਸੀ ਕਿ ਇਸ ਬਜਟ ਦੇ ਵਿੱਚ ਕੋਈ ਸਪੈਸ਼ਲ ਕਿਸਾਨੀ ਵਾਸਤੇ ਬਜਟ ਰੱਖਿਆ ਜਾਵੇ, ਤਾਂ ਕਿ ਸਾਨੂੰ ਪਤਾ ਲੱਗੇ ਕਿ ਕਿਸਾਨ ਕਿਸਾਨਾਂ ਪ੍ਰਤੀ ਇਹ ਸਰਕਾਰ ਸੰਤੁਸ਼ਟ ਹੈ, ਕੁਝ ਦੇਣਾ ਚਾਹੁੰਦੀ ਹੈ, ਪਰ ਉਹਦੇ ਵਿੱਚ ਬਜਟ ਤੋਂ ਕੁਛ ਇਸ ਤਰ੍ਹਾਂ ਦਾ ਦਿਸਿਆ ਨਹੀਂ।
ਜਿਹੜੀ ਲੋਨ ਦੀ ਕੁਝ ਲਿਮਟ ਵਧਾਉਣ ਦੀ ਗੱਲ ਕੀਤੀ ਗਈ ਕ੍ਰੈਡਿਟ ਕਾਰਡ ਦੇ ਉੱਤੇ, ਜਿਹੜਾ ਤਿੰਨ ਲੱਖ ਤੁਸੀਂ ਪੰਜ ਲੱਖ ਦਾ ਕਹਿ ਰਹੇ ਹੋ।
ਦੇਖੋ, ਕਿਸਾਨ ਤਾਂ ਪਹਿਲਾਂ ਹੀ ਕਰਜ਼ੇ ਦੇ ਵਿੱਚ ਫਸਿਆ ਹੋਇਆ, ਵਾਲ-ਵਾਲ ਫਸਿਆ ਹੋਇਆ ਦਾ। ਸਰਕਾਰਾਂ ਹੋਰ ਕਰਜ਼ੇ ਤੇ ਕਿੱਦਾਂ ਥੱਲੇ ਦੇਣਾ ਚਾਹੁੰਦੀਆਂ? ਸਰਕਾਰ ਦੀ ਨੀਤੀ ਕੀ ਹੈ, ਨੀਤ ਕੀ ਹੈ? ਇੱਥੋਂ ਦਿਸਦਾ ਕਿ ਸਰਕਾਰ ਕਿਸਾਨਾਂ ਪ੍ਰਤੀ ਸੰਜੀਦਾ ਨਹੀਂ ਹੈ। ਜਿੰਨਾ ਮਰਜ਼ੀ ਕਰਜ਼ਾ ਵਧਾ ਦਿਓ, ਕਰਜ਼ਾ ਵਧਾਉਣ ਨਾਲ ਕਿਸਾਨ ਕਦੀ ਸੰਤੁਸ਼ਟ ਨਹੀਂ ਹੋਏਗਾ, ਨਾ ਉਹਦਾ ਕਦੀ ਕਰਜ਼ਾ ਉਤਰੇਗਾ ਤੇ ਨਾ ਖੇਤੀ ਕਦੀ ਲਾਹੇਵੰਦ ਹੋ ਸਕਦੀ ਹੈ।
ਦਾਲ ਉਤਪਾਦਨ ਨੂੰ ਲੈ ਕੇ ਕਿਹਾ ਗਿਆ ਕਿ ਉਹਦੀ ਜਿਹੜੀ ਉਤਪਾਦ ਵੱਧ ਵਧਾਓ।
ਦਾਲਾਂ ਦੇ ਉਤਪਾਦਨ ਬਾਰੇ ਦੇਖੋ, ਉਤਪਾਦਨ ਵਧਾ ਦਿੰਦਾ ਹੈ ਕਿਸਾਨ, ਉਤਪਾਦਨ ਵਧਾ ਸਕਦਾ ਹੈ, ਪਰ ਇਹ ਉਹ 'ਤੇ ਕਾਨੂੰਨੀ ਗਰੰਟੀ ਨਹੀਂ ਬਣਦੀ, ਸਾਨੂੰ ਐਮਐਸਪੀ ਨਹੀਂ ਮਿਲਦੀ। ਪਰ ਕਿਵੇਂ ਕਿਸਾਨ ਵਧਾਏਗਾ, ਕਿਵੇਂ ਉਹਦੀ ਗਰੰਟੀ ਕਰੇਗਾ ਕਿ ਸਾਨੂੰ ਜੋ ਦਾਲਾਂ ਦਾ ਉਤਪਾਦਨ ਵੱਧਦਾ ਹੈ? ਉਹ ਦਾਲਾਂ ਜਿੰਨਾ ਮਰਜ਼ੀ ਕਿਸਾਨ ਵਧਾ ਲਵੇ, ਪਰ ਜੇ ਰੇਟ ਫਿਕਸ ਨਹੀਂ ਹੁੰਦਾ ਤਾਂ ਉਹਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ ਜੀ।
ਭਾਜੀ, ਕੀ ਨਾਮ ਹੈ ਜੀ?
ਰਤਨ ਸਿੰਘ ਜੀ।
ਰਤਨ ਸਿੰਘ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਬਜਟ ਪੇਸ਼ ਕੀਤਾ ਗਿਆ?
ਦੇਖੋ ਜੀ, ਉਹ ਬਜਟ ਜੇ ਦੇਖਿਆ ਜਾਵੇ ਤਾਂ ਸਾਡੇ ਪੱਖ ਦਾ ਤਾਂ ਉਹਦੇ 'ਚ ਕੁਛ ਵੀ ਨਹੀਂ ਗਾ, ਕਿਸਾਨਾਂ ਦੇ ਪੱਖ ਦਾ ਉਹਦੇ 'ਚ ਕੁਛ ਨਹੀਂ ਗਾ। ਜੋ ਕੁਛ ਵੀ ਉਹ ਕਾਰਪੋਰੇਟ ਘਰਾਣਿਆਂ ਦੇ ਪੱਖ ਦਾ। ਉਹਨਾਂ ਨੇ ਮਤਲਬ ਲੋਨ ਦੀਆਂ ਦਰਾਂ ਵਧਾਤੀਆਂ ਵੀ ਲੋਨ ਤੁਸੀਂ ਇੰਨਾ ਅੱਗੇ ਪੰਜ ਲੱਖ ਦਾ ਲੈ ਸਕਦੇ ਸੀ, ਸੱਤ ਲੱਖ ਦਾ ਲੈ ਲਓ। ਮਤਲਬ ਕਿਉਂ ਦੇ ਰਹੇ ਨੇ ਕਿ ਇਹ ਲੋਨ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਇਹਨਾਂ ਨੂੰ ਦੇ ਦਿਆਂਗੇ, ਇਹਨਾਂ ਤੋਂ ਮੋੜਿਆ ਜਾਣਾ ਨਹੀਂ ਤੇ ਫੇਰ ਹੀ ਸਾਡੇ ਕੋਲੇ ਜ਼ਮੀਨਾਂ ਇਹਨਾਂ ਦੀਆਂ ਆਉਣਗੀਆਂ। ਮਤਲਬ ਉਸ ਗੱਲ ਨੂੰ ਧਿਆਨ 'ਚ ਰੱਖ ਕੇ ਸਰਕਾਰ ਨੇ ਇਹ ਕੰਮ ਕਰਿਆ, ਪਰ ਸਾਡੇ ਪੱਖ ਦਾ ਇਹਦੇ 'ਚ ਕੁਛ ਨਹੀਂ ਗਾ।
ਜਿਹੜਾ ਦਾਲਾਂ ਦੇ ਉਤਪਾਦਨ ਨੂੰ ਵਧਾਉਣ ਦੇ ਵਿੱਚ ਜ਼ੋਰ ਦਿੱਤਾ ਗਿਆ।
ਉਹ ਐ- ਤੁਸੀਂ ਉਹਨਾਂ ਨੂੰ ਅਸੀਂ ਕਹਿ ਰਹੇ ਹਾਂ ਵੀ ਤੁਸੀਂ ਸਾਨੂੰ ਐਮਐਸਪੀ ਦਿਓ ਤਾਂ ਸਹੀ, ਅਸੀਂ ਤਾਂ ਆਪੇ ਵਧਾ ਲਾਂਗੇ, ਉਹਦੇ ਤੇ ਐਮਐਸਪੀ ਤਾਂ ਮਿਲੇ। ਅਸੀਂ ਮਤਲਬ ਦਾਲਾਂ ਮ, ਮ, ਹਾਲਾਂਕਿ ਮੂੰਗੀ ਬੀਜਦੇ ਹਾਂ ਅੱਗੇ, ਮੂੰਗੀ ਬੀਜਦੇ ਹਾਂ, ਮਤਲਬ ਪਹਿਲਾਂ ਕਹਿੰਦੇ ਸਾਡੇ ਕੋਲੋਂ ਸੱਤ ਹਜ਼ਾਰ ਨੂੰ ਲੈ ਲਾਂਗੇ, ਮੁੜ ਕੇ ਕੋਈ ਚਾਰ ਹਜ਼ਾਰ ਨੂੰ ਨਹੀਂ ਚੱਕਦਾ।
ਅਸੀਂ ਦਾਲਾਂ ਬੀਜ ਲਾਂਗੇ, ਸਾਡੀ ਮਤਲਬ ਜਿਹੜੀ ਧਰਤੀ ਆ ਉਹ ਸੋਨਾ ਵੀ ਪੈਦਾ ਕਰ ਸਕਦੀ ਆ। ਅਸੀਂ ਬੀਜ ਲਾਂਗੇ, ਦਾਲਾਂ ਬੀਜਣ ਨੂੰ ਤਿਆਰ ਆ, ਪਰ ਉਹਦੇ 'ਤੇ ਐਮ ਐਸ ਪੀ ਤਾਂ ਮਿਲੇ, ਕੋਈ ਪੱਕਾ ਰੇਟ ਤਾਂ ਹੋਵੇ।
ਤੁਸੀਂ ਕੀ ਚੀਜ਼ਾਂ ਚਾਹੁੰਦੇ ਸੀ, ਉਹ ਚੀਜ਼ਾਂ ਨਹੀਂ ਮਿਲੀਆਂ?
ਅਸੀਂ ਤਾਂ ਮੇਨ ਤਾਂ ਸਵਾਮੀਨਾਥਨ ਦੀ ਰਿਪੋਰਟ ਚਾਹੁੰਦੇ ਸੀ ਅਤੇ ਸਾਨੂੰ ਐਮ ਐਸ ਪੀ ਚਾਹੀਦੀ ਸੀ ਵੀ ਪੱਕੀਆਂ ਮਤਲਬ ਫਸਲਾਂ 'ਤੇ ਆਹ ਰੇਟ ਹੋਵੇ ਅਤੇ ਪੱਕਾ ਸਾਨੂੰ ਉਹਦਾ ਸਮਰਥਨ ਮੁੱਲ ਮਿਲੂਗਾ। ਇਹ ਚੀਜ਼ਾਂ ਚਾਹੁੰਦੇ ਸੀ ਅਸੀਂ। ਅਤੇ ਸਰਕਾਰ ਤਾਂ ਮਤਲਬ ਇਹ ਹੋਰ ਹੀ ਰਾਹਾਂ ਨੂੰ ਤੁਰੀ ਜਾਂਦੀ ਆ, ਕਾਰਪੋਰੇਟ ਘਰਾਣਿਆਂ ਦੀ ਮਦਦ ਕਰੀ ਜਾਂਦੀ ਹੈ। ਮਤਲਬ ਕਿਸਾਨਾਂ ਵਾਲੇ ਪਾਸੇ ਤਾਂ ਉਹਨਾਂ ਨੇ ਸੋਚਿਆ ਹੀ ਕੁਛ ਨਹੀਂ, ਕਿਸਾਨਾਂ ਨੂੰ ਤਾਂ ਕੁਛ ਨਹੀਂ ਦੇ ਰਹੇ। ਇਹ ਤਾਂ ਮਤਲਬ ਉਹਨਾਂ ਦੇ ਪੱਖ ਦੀ ਹੈਗੀ ਆ ਬਸ, ਸਰਕਾਰ ਹੀ ਉਹਨਾਂ ਦੀ ਆ, ਉਹਨਾਂ ਦੇ ਪੱਖ ਦੀਆਂ ਗੱਲਾਂ ਕਰ ਰਹੇ ਆ।